ਚਲਾਤੀ ਦਸ ਦੀ। ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਗੋਲਡੀ ਤੇ ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ YouTube channel Desi Mechanic P B ਬਹੱਤਰ। ਅੱਜ ਨਾ ਆਪਾਂ ਇਹ ਟੂਲ ਮੰਗਾਇਆ ਲੁਧਿਆਣੇ ਤੋਂ। ਇਹ ਤੁਸੀਂ ਆਨਲਾਈਨ ਮੰਗਾ ਸਕਦੇ ਹੋ, ਮਤਲਬ ਕਿ ਉਹਨਾਂ ਬਾਈ ਹੋਰਾਂ ਦਾ ਤੁਹਾਨੂੰ ਆਪਾਂ ਨੰਬਰ ਵੀ ਦੱਸਾਂਗੇ ਤੇ ਨਾਲੇ ਆਪਾਂ ਇਹਦੇ 'ਚ ਦੇਖਾਂਗੇ ਕੀ ਕੁਝ ਮੰਗਾਇਆ, ਵਿਖਾਵਾਂਗੇ ਤੁਹਾਨੂੰ। ਤੇ ਸਾਰੇ ਜਣੇ ਬਣੇ ਰਹੋ। ਜਿਹੜੇ ਆਪਣੇ ਚੈਨਲ ਤੇ ਨਵੇਂ ਆ, ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਖੋਲ੍ਹਦੇ ਹਾਂ ਜੀ, ਓਪਨਿੰਗ ਕਰਾਂਗੇ ਤੁਹਾਡੇ ਸਾਹਮਣੇ ਤੇ ਦੇਖਦੇ ਆਪਾਂ ਇੱਥੇ ਕੀ ਕੁਝ ਨਿਕਲਦਾ ਟੂਲ 'ਚ ਜੋ ਮੰਗਾਇਆ ਆਪਾਂ। ਜੇਕਰ ਤੁਸੀਂ ਮੰਗਾਉਣਾ ਹੋਇਆ ਤਾਂ ਤੁਹਾਨੂੰ ਬਾਈ ਹੋਰਾਂ ਦਾ ਨੰਬਰ ਦੇਵਾਂਗੇ, ਤੁਸੀਂ ਫੋਨ ਕਰਕੇ ਉਹਨਾਂ ਤੋਂ ਮੰਗਾ ਸਕਦੇ ਹੋ। ਸੋ ਆ ਜਾਓ, ਕਰਦੇ ਆਪਾਂ ਬਾਕਸ ਦੀ ਓਪਨਿੰਗ। ਆਪਾਂ ਇਹਨੂੰ ਖੋਲ੍ਹਦੇ ਹਾਂ, ਠੀਕ ਹੈ, ਤੇ ਵੇਖਦੇ ਹਾਂ ਆਪਾਂ ਇਹਦੇ 'ਚ ਕੀ ਹੈ। ਵੇਖਣਾ ਵੀ ਸਾਨੂੰ ਤਾਂ ਪਤਾ ਹੀ ਕੀ ਹੈ। ਸੋ ਤੁਸੀਂ ਬਣੇ ਰਹੋ ਸਾਰੇ ਜਣੇ ਵੀਡੀਓ ਤੇ, ਤੁਹਾਨੂੰ ਐਂਡ ਤੱਕ ਦੱਸਾਂਗੇ ਸਾਰਾ ਕੁਝ।
ਮੈਨੂੰ ਆਪ ਨਹੀਂ ਪਤਾ।
ਇਹ ਆਪਾਂ ਲੁਧਿਆਣੇ ਤੋਂ ਮੰਗਾਇਆ ਤੇ ਇਹ ਉਹਨਾਂ ਬਾਈ ਹੋਰਾਂ ਨੇ ਬੱਸ ਤੇ ਭੇਜਿਆ ਤੇ ਅੱਜ ਹੀ ਆਪਾਂ ਆਰਡਰ ਕੀਤਾ ਸੀ ਇਹ, ਤੇ ਅੱਜ ਹੀ ਉਹਨਾਂ ਨੇ ਆਪਾਂ ਨੂੰ ਆਰਡਰ ਦੇ ਦਿੱਤਾ ਨਾਲ ਦੀ ਨਾਲ ਅੱਜ ਹੀ। ਤੇ ਜੇਕਰ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ ਤਾਂ ਤੁਸੀਂ ਇੱਕ ਦਿਨ 'ਚ ਹੀ ਮੰਗਾ ਸਕਦੇ ਹੋ। ਨੇੜੇ ਕਰਿਓ ਕੈਮਰਾ। ਸੋ ਮੈਂ ਤੁਹਾਨੂੰ ਦੱਸ ਦਿਆਂ ਵੀਰੇ, ਇਹਦੇ 'ਚ ਨੇ ਆਪਾਂ ਮੰਗਾਏ ਨੇ ਵਰਮੇ, ਠੀਕ ਹੈ।
ਹੈਂ।
ਇਹ ਇੰਪੋਰਟਡ ਵਰਮੇ ਨੇ ਸਾਰੇ, ਜਿਹੜੇ ਬਾਹਰ ਵਾਲੇ ਹੁੰਦੇ ਨੇ ਉਹ ਨੇ ਇਹ। ਤੇ ਇਹ ਸਾਈਜ਼ ਇਹਨਾਂ ਦੇ ਅਲੱਗ-ਅਲੱਗ ਤਰ੍ਹਾਂ ਦੇ, ਵੀ ਜਿਹੜਾ ਵੀ ਸਾਈਜ਼ ਤੁਹਾਨੂੰ ਚਾਹੀਦਾ ਉਹ ਤੁਸੀਂ ਉਹਨਾਂ ਤੋਂ ਮੰਗਾ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ 'ਚ ਅੱਡ ਅੱਡ ਨੇ, ਤਿੰਨ ਇਹਨਾਂ ਨੇ ਪੈਕਿੰਗਾਂ 'ਚ ਭੇਜੇ ਨੇ, ਪੈਕਿੰਗਾਂ 'ਚ ਭੇਜੇ ਨੇ ਵਰਮੇ, ਤੇ ਤੁਹਾਨੂੰ ਵਿਖਾਵਾਂਗੇ ਸਾਰੇ। ਇੱਕ ਆਹ ਵਾਲੇ ਨੇ,
ਓ।
ਜਿਹੜੀ ਸਭ ਤੋਂ ਜ਼ਿਆਦਾ ਵਧੀਆ ਕੁਆਲਿਟੀ ਹੈ ਉਹ ਇਹਨਾਂ ਦੀ ਹੈ, ਆਹ ਵਰਮਿਆਂ ਦੀ, ਜਿਹੜੇ ਆਹ ਵਾਲੇ ਵਰਮੇ ਨੇ, ਆਹ ਵਾਲੇ ਵਰਮੇ ਨੇ ਜਿਹੜੇ, ਜਿੱਦਾਂ ਇਹ ਨਾਚੀ ਦਾ ਹੈ, ਇਹ ਨਾਚੀ ਦੇ ਵਰਮੇ ਨੇ ਇਹ। ਇਹ ਤੁਹਾਨੂੰ ਪਤਾ ਜਿਹੜੇ ਬਾਈ ਹੋਣੀ ਵਰਤਦੇ ਨੇ ਵੀ ਨਾਚੀ ਦੇ ਵਰਮੇ ਕਿੱਦਾਂ ਵਧੀਆ ਹੁੰਦੇ ਨੇ। ਤੇ ਟੈਬ ਵਗੈਰਾ ਆਪਣੀ ਨੋਰਮਲ ਡਰਿੱਲ 'ਚ ਲੱਗਣ ਵਾਲੇ ਸਾਰੇ ਵਰਮੇ ਨੇ ਇਹ, ਠੀਕ ਹੈ ਜੀ। ਅੱਡ ਅੱਡ ਤਰ੍ਹਾਂ ਦੇ ਨੇ ਇਹ। ਇਹ ਹੈਗੇ ਨੇ ਮੂਸ ਚੂੜੀ ਪਾਉਣ ਵਾਸਤੇ।
ਇਹ ਅਲੱਗ-ਅਲੱਗ ਨੰਬਰ ਦੇ ਨੇ ਇਹ। ਇਹ ਅਲੱਗ-ਅਲੱਗ ਨੰਬਰ ਦੇ ਨੇ। ਇਹ ਹੈਗੇ ਨੇ ਸਪੈਸ਼ਲ, ਇੰਪੋਰਟਡ ਨੇ ਸਾਰੇ। ਨੇੜੇ ਕਰਕੇ ਦਿਖਾਓ, ਨੇੜੇ ਕਰਕੇ ਦਿਖਾਓ। ਇਹ ਜਿੱਦਾਂ ਹੈਗਾ ਜਮਨੋ ਕੰਪਨੀ ਹੈ ਕੋਈ, ਇਹ ਟੈਪ ਹੈ ਜਿਹੜਾ ਇੰਪੋਰਟਡ ਨੇ ਸਾਰੇ ਟੈਪ ਇਹ। ਤੇ ਜਿੱਦਾਂ ਦੇਖੋ, ਜਿਵੇਂ ਨਾ ਤੁਸੀਂ ਕੁਆਲਿਟੀ ਦੇਖੋ ਚੀਜ਼ਾਂ ਦੀ ਇਹਨਾਂ ਦੀ, ਮੈਂ ਜ਼ੂਮ ਕਰਕੇ ਦਿਖਾਣਾ ਤੁਹਾਨੂੰ।
ਇਹ ਬਾਈ ਹੋਰਾਂ ਦਾ ਨੰਬਰ ਹੈ ਥੱਲੇ ਜੀ। ਜੇ ਕਿਸੇ ਨੇ ਆਰਡਰ ਕਰਨੇ ਨੇ ਮੂਸ ਵਰਮੇ ਕੁਛ ਵੀ ਟੂਲ ਮੰਗਾਉਣਾ ਤੁਸੀਂ ਤੇ ਬਾਈ ਹੋਰਾਂ ਤੋਂ ਮੰਗਵਾ ਸਕਦੇ ਹੋ। ਲੁਧਿਆਣੇ ਸ਼ੋਪ ਹੈ ਇਹਨਾਂ ਦੀ ਜੀ।